ਬਾਬਾ ਸੁਖਦੇਵ ਸਿੰਘ ਜੀ ਰੋਮੀ ਵਾਲੇ ਭੁੱਚੋ ਮੰਡੀ ਵਾਲਿਆਂ ਦੀ ਭਵਿੱਖਬਾਣੀ ਮੋਦੀ ਦੇ ਰਾਜ ਦੇ ਵਿੱਚ 2026 ਤੇ 27 ਬਾਰੇ ਹੈਰਾਨੀਜਨਕ ਕੀ ਕੀ ਹੋਣਾ ਹਜੇ ਪੰਜਾਬ ਤੇ ਭਾਰਤ ਦੇ ਵਿੱਚ, ਜ਼ਰੂਰ ਸੁਣਿਓ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਆਪ ਜੀ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਈਏ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਕਿਉਂਕਿ ਜੋ ਕੁਝ ਆਪਾਂ ਵੇਖ ਰਹੇ ਹਾਂ, ਕੁਝ ਵੀਡੀਓ ਜਿਹੜੀਆਂ ਨੇ ਸਾਂਝੀਆਂ ਹੋ ਰਹੀਆਂ ਨੇ, ਜੋ ਕੁਝ ਆਪਾਂ ਸੁਣ ਰਹੇ ਹਾਂ, ਤੇ ਕਈ ਲੋਕ ਕਹਿੰਦੇ ਵੀ ਇਹ ਸੱਚ ਹੈ ਜੀ, ਕਈ ਲੋਕ ਕਹਿੰਦੇ ਝੂਠ ਹੈ ਜੀ, ਮੈਂ ਨਹੀਂ ਮੰਨਦਾ, ਮੈਂ ਨਾ ਮਾਨੋ ਵਾਲੀ ਬਿਰਤੀ, ਤੇ ਕਈ ਕੁਝ ਕਹਿੰਦੇ ਨੇ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਭਾਵ ਕਿ ਆਪੋ ਆਪਣੇ ਹਿਸਾਬ ਨਾਲ ਜਿਹੜੀਆਂ ਬਿਰਤੀਆਂ ਨੇ ਉਹ ਜੁੜੀਆਂ ਹੋਈਆਂ ਨੇ, ਆਪੋ ਆਪਣੇ ਹਿਸਾਬ ਨਾਲ ਸਾਰੇ ਗੱਲਾਂ ਕਰੀ ਜਾ ਰਹੇ ਨੇ, ਕੋਈ ਕੁਝ ਕਹਿ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ। ਚਲੋ ਖੈਰ, ਮੈਂ ਜਿਹੜੀ ਬੇਨਤੀ ਕਰਾਂ, ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ, ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਜਿਹੜੀ ਕਿਰਪਾ ਕੀਤੀ ਹੈ, ਸਤਿਗੁਰੂ ਕਹਿੰਦੇ ਜੇ ਆਪ ਜੀ ਤੇ ਕਿਰਪਾ ਹੋਵੇ, ਸਤਿਗੁਰੂ ਮਹਾਰਾਜ ਕਹਿੰਦੇ ਜੇ ਆਪ ਜੀ ਤੇ ਮਿਹਰ ਹੋਵੇ, ਕਹਿੰਦੇ ਭਾਈ ਇੱਕ ਗੱਲ ਯਾਦ ਰੱਖਿਓ ਗੁਰਸਿੱਖੋ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਦੋਂ ਵਰਤਦੀ ਹੈ ਜਦੋਂ ਆਪਾਂ ਉਹਨੂੰ ਸਮਝਣ ਲੱਗ ਜਾਂਦੇ ਹਾਂ। ਤੇ ਉਹਨੂੰ ਸਮਝਣਾ ਕਦੋਂ ਹੈ? ਜਦੋਂ ਉਹਦੇ ਨੇੜੇ ਹੋਈਏ। ਤੇ ਉਹਦੇ ਨੇੜੇ ਕਿਵੇਂ ਹੋਇਆ ਜਾਏਗਾ? ਸ਼ਬਦ ਦੇ ਜ਼ਰੀਏ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਸ ਚੀਜ਼ ਨੂੰ ਸਮਝ ਕਰਕੇ। ਚਲੋ ਖੈਰ, ਤੇ ਹੁਣ ਕਈ ਲੋਕ ਹਵਾ ਦੇ ਵਿੱਚ ਹੀ ਤੀਰ ਉਡਾਈ ਜਾ ਰਹੇ ਨੇ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਪਤਾ ਅਸਲ ਦੇ ਵਿੱਚ ਕੀ ਗੱਲਾਂ ਹੋ ਰਹੀਆਂ ਨੇ, ਤੇ 2026 ਦੇ ਵਿੱਚ ਇੰਜ ਹੋਣ ਵਾਲਾ ਹੈ, 2027 ਦੇ ਵਿੱਚ ਇੰਜ ਹੋਣ ਵਾਲਾ ਹੈ। ਤੇ ਮੈਨੂੰ ਇੱਕ ਗੱਲ ਬੜੀ ਵਧੀਆ ਲੱਗੀ ਬਾਬਾ ਸੁਖਦੇਵ ਸਿੰਘ ਜੀ ਰੋਮੀ ਭੁੱਚੋ ਵਾਲੇ, ਤੇ ਉਹਨਾਂ ਦੇ ਨਾਲ ਜਿਹੜੇ ਵਿਵਾਦ ਨੇ ਉਹਨਾਂ ਤੋਂ ਹਟ ਕੇ ਮੈਂ ਗੱਲ ਕਰ ਰਿਹਾ। ਹੁਣ ਕਈ ਕਹਿਣਗੇ ਜੋ ਤਾਂ ਐਵੇਂ ਜੀ ਐਵੇਂ, ਕਈ ਲੋਕ ਆਪਣਾ ਆਪਣਾ ਜਿਹੜਾ ਗਿਆਨ ਲੈ ਕੇ ਆ ਜਾਂਦੇ ਨੇ, ਪਰ ਜਿਹੜੀ ਗੱਲ ਉਹਨਾਂ ਨੇ ਕਹੀ ਮੈਂ ਉਹਦੇ ਨਾਲ ਸਹਿਮਤ ਹਾਂ। ਉਹਨਾਂ ਨੇ ਇੱਕ ਗੱਲ ਕਹੀ ਬੜੀ ਸੋਹਣੀ, ਕਹਿੰਦੇ ਜਿਹੜਾ ਪ੍ਰਧਾਨ ਮੰਤਰੀ ਹੈ ਨਾ ਸਾਡੇ ਦੇਸ਼ ਦਾ ਨਰਿੰਦਰ ਮੋਦੀ ਜੀ, ਤੇ ਉਹ ਪ੍ਰਧਾਨ ਮੰਤਰੀ ਕਹਿੰਦੇ ਖੁੱਲ੍ਹੇਆਮ ਇਹ ਗੱਲ ਕਹਿੰਦੇ ਨੇ ਵੀ ਅਸੀਂ ਜਿਹੜਾ ਹਿੰਦੂ ਰਾਸ਼ਟਰ ਹੈ ਉਹਨੂੰ ਬਣਾਉਣਾ ਹੈ, ਤੇ ਹਿੰਦੂ ਰਾਸ਼ਟਰ ਦਾ ਜਿਹੜਾ ਨਾਅਰਾ ਲਾਉਣ 'ਤੇ ਕੋਈ ਵੀ ਵਿਵਾਦ ਨਹੀਂ ਹੁੰਦਾ। ਜੇ ਕੋਈ ਖਾਲਿਸਤਾਨ ਦਾ ਜੈਕਾਰਾ ਲਾ ਦੇ, ਖਾਲਿਸਤਾਨ ਜਿੰਦਾਬਾਦ ਕਹਿ ਦੇ, ਤੇ ਫਿਰ ਉਹਦੇ 'ਤੇ ਪਰਚੇ ਵੀ ਹੋ ਜਾਂਦੇ ਨੇ, NSA ਵੀ ਹੋ ਜਾਂਦੀ ਹੈ, ਬੜੀ ਛੇਤੀ ਸਾਰਾ ਕੁਝ ਹੋ ਜਾਂਦਾ, ਪੰਜਾਬ ਸਰਕਾਰ ਵੀ ਉਹਦਾ ਸਾਥ ਦੇ ਦਿੰਦੀ ਹੈ। ਚਲੋ, ਬੰਦੇ ਪੰਜਾਬ ਦੇ ਵਿੱਚ ਆ ਕੇ ਵੀ ਹਿੰਦੂ ਰਾਸ਼ਟਰ ਦੀ ਗੱਲ ਕਰ ਜਾਂਦੇ ਨੇ ਤੇ ਅਸੀਂ ਉਹਨਾਂ ਦਾ ਪੱਖ ਪੂਰਦੇ ਹਾਂ, ਹੈਰਾਨੀ ਦੀ ਗੱਲ ਹੈ। ਪਰ ਬਾਬਾ ਜੀ ਨੇ ਜਿਹੜੀ ਗੱਲ ਕਹੀ, ਉਹ ਕਹਿੰਦੇ ਵੀ ਮੈਂ ਇੱਕ ਗੱਲ ਕਹੀ ਸੀ ਵੀ ਤੁਸੀਂ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਤੇ ਕਰ ਰਹੇ ਹੋ, ਤੁਸੀਂ ਸਾਰੇ ਹਿੰਦੂਆਂ ਨੂੰ ਇਕੱਠਾ ਕਰਨ ਦੀ ਗੱਲ ਕਰ ਰਹੇ ਹੋ, ਖਾਲਿਸਤਾਨ ਬਣਨਾ ਬਣਾਉਣਾ ਬਾਅਦ ਦੀ ਗੱਲ, ਪਰ ਸਾਡਾ ਜਿਹੜਾ ਮੈਪ ਹੈ ਉਹ ਖੋਲ੍ਹ ਕੇ ਵੇਖ ਲਓ। ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਕਦੇ ਵੀ ਪੱਖਪਾਤ ਨਹੀਂ ਕੀਤਾ। ਜੇ ਹਰਿਮੰਦਰ ਸਾਹਿਬ ਉਹਨਾਂ ਨੇ ਸੋਨੇ ਦੀ ਸੇਵਾ ਕਰਾਈ ਤੇ ਉਹਨਾਂ ਨੇ ਮਸਜਿਦਾਂ ਵੀ ਸੋਨੇ ਦੀਆਂ ਬਣਵਾਈਆਂ, ਮੰਦਰ ਵੀ ਸੋਨੇ ਦੇ ਬਣਵਾਏ। ਕਹਿਣ ਤੋਂ ਭਾਵ ਕਿ ਉਹਨਾਂ ਨੇ ਦੂਸਰੇ ਧਰਮਾਂ ਦਾ ਸਤਿਕਾਰ ਵੀ ਕੀਤਾ। ਕੇਵਲ ਇਹ ਨਹੀਂ ਵੀ ਉਹ ਤਾਂ ਸਿੱਖਾਂ ਦਾ ਮਹਾਰਾਜਾ ਸੀ ਜਾਂ ਫਿਰ ਰਾਜਾ ਵਰਗਾ ਰਾਜ ਸੀ ਤੇ ਉਹਦੇ ਵਿੱਚ ਕੀ ਖਾਸ ਸੀ। ਨਹੀਂ ਨਹੀਂ, ਉਹਦੇ ਵਿੱਚ ਇਹੀ ਖਾਸੀਅਤ ਸੀ, ਉਹਨੇ ਕਦੇ ਆਪਣਿਆਂ ਤੇ ਇਹ ਨਹੀਂ ਆਖਿਆ ਵੀ ਇਹ ਸਾਡੇ ਨੇ ਜਾਂ ਫਿਰ ਇਹ ਫਲਾਣੇ ਬਗਾਨੇ ਨੇ। ਉਹਨਾਂ ਨੇ ਹਿੰਦੂ, ਸਿੱਖ, ਮੁਸਲਮਾਨ, ਕਸਾਈ ਸਾਰਿਆਂ ਨੂੰ ਜਿਹੜਾ ਹੈ ਉਹ ਇੱਕ ਬਰਾਬਰ ਦਰਜਾ ਦਿੱਤਾ। ਤੇ ਜੇਕਰ ਮਸਜਿਦਾਂ ਨੂੰ ਕੋਈ ਢਾਉਣ ਆਇਆ ਤੇ ਉਹਨਾਂ ਦੇ ਖਿਲਾਫ ਵੀ ਉਹਨੇ ਲੜਾਈ ਲੜੀ ਵੀ ਨਹੀਂ, ਮਸਜਿਦ ਢਾਉਣ ਵੀ ਨਹੀਂ ਦਿਆਂਗੇ। ਤੇ ਗੁਰਦੁਆਰਾ ਸਾਹਿਬ ਤੇ ਕਿਸੇ ਨੇ ਚੜ੍ਹ ਕੇ ਕੀ ਆਉਣਾ ਸੀ? ਯਾਦ ਰੱਖਿਓ, ਜੇ ਕਿਸੇ ਨੇ ਮੰਦਰ ਦੇ ਖਿਲਾਫ ਗੱਲ ਕੀਤੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਵੀ ਸਮਝਾਇਆ, ਨਹੀਂ ਭਾਈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਸੁੰਦਰਤਾ ਦੇ ਲਈ ਮੰਦਰਾਂ ਦੇ ਲਈ ਵੀ ਕੰਮ ਕੀਤਾ, ਮਸਜਿਦਾਂ ਲਈ ਵੀ ਕੰਮ ਕੀਤਾ, ਗੁਰੂ ਘਰਾਂ ਦੇ ਲਈ ਤੇ ਉਹਨੇ ਬਾ ਕਮਾਲ ਹੀ ਕੰਮ ਕੀਤੇ ਨੇ ਤੇ ਉਹਨੇ ਕਦੇ ਦਰੈਂਤ ਨਹੀਂ ਕੀਤੀ। ਤੇ ਹੁਣ ਜਿਹੜੇ ਹੁਣ ਅੱਜ ਦੇ ਰਾਜੇ ਆਪਣੇ ਆਪ ਨੂੰ ਅਖਵਾਉਂਦੇ ਨੇ, ਇਹ ਰਾਜੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆ ਇੱਕ ਵੀ ਜਿਹੜੀ ਚੰਗਿਆਈ ਹੈ ਉਹਦੇ ਤੇ ਖਰੇ ਨਹੀਂ ਉਤਰ ਸਕਦੇ। ਹੁਣ ਮੋਦੀ ਜੀ ਕਹਿੰਦੇ ਆ ਅਸੀਂ ਬਣਾਉਣਾ ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ। ਰਾਸ਼ਟਰੀ ਸਿੱਖ ਸੰਗਤ RSS ਦੇ ਮਗਰ ਲਾ ਕੇ, ਖਾਕੀ ਨਿੱਕਰਾਂ ਵਾਲੇ, ਉਹ ਮੈਂ ਬੇਨਤੀ ਕਰਦਾ ਹੁੰਦਾ, ਉਹਨਾਂ ਦੇ ਮਗਰ ਲਾ ਕੇ ਕਹਿੰਦੇ ਜੀ ਹਿੰਦੂ ਰਾਸ਼ਟਰ ਬਣਾ। ਹਿੰਦੂ ਰਾਸ਼ਟਰ ਤੁਸੀਂ ਬਣਾ ਲਓਗੇ, ਯਾਦ ਰੱਖਿਓ, ਹਿੰਦੂ ਰਾਸ਼ਟਰ ਬਣ ਜਾਏਗਾ, ਪਰ ਯਾਦ ਰੱਖਿਓ ਤੁਸੀਂ ਦੂਸਰਿਆਂ ਨੂੰ ਜਿਹੜਾ ਹੈ ਅਲੱਗ ਕਰਕੇ ਉਹਨਾਂ ਨੂੰ ਬਾਗੀ ਹੋਣ ਤੇ ਮਜਬੂਰ ਕਰ ਰਹੇ ਹੋ। ਯਾਦ ਰੱਖਿਓ, ਤੁਸੀਂ ਉਹਨਾਂ ਨੂੰ ਵੱਖਰਾ ਹੋਣ ਤੇ ਮਜਬੂਰ ਕਰ ਰਹੇ ਹੋ। ਜੇ ਹਿੰਦੂ ਰਾਸ਼ਟਰ ਬਣਾਉਣ 'ਚ ਤੁਹਾਨੂੰ ਕੋਈ ਤਕਲੀਫ ਨਹੀਂ, ਕੋਈ ਦਿੱਕਤ ਨਹੀਂ, ਸਾਨੂੰ ਵੀ ਕੋਈ ਪਰੇਸ਼ਾਨੀ ਨਹੀਂ, ਫਿਰ ਖਾਲਿਸਤਾਨ ਬਣਨ ਤੇ ਦਿੱਕਤ ਪਰੇਸ਼ਾਨੀ ਕਿਉਂ ਹੈ? ਜੇ ਹਿੰਦੂ ਰਾਸ਼ਟਰ ਬਣ ਗਿਆ, ਇੱਥੇ ਦੂਸਰੇ ਧਰਮਾਂ ਵਾਲਿਆਂ ਨੂੰ ਕੋਹ ਕੋਹ ਕੇ ਮਾਰਿਆ ਜਾਏਗਾ। ਇੱਥੇ 47 ਤੇ 84 ਵਰਗੇ ਹਾਲਾਤ ਹੋਣਗੇ, ਮੇਰੇ ਤੋਂ ਲਿਖ ਕੇ ਲੈ ਲਓ। ਜੇ ਇਹ ਲੋਕ ਸਾਨੂੰ ਆਪਣੇ ਦੇਸ਼ ਦੇ ਵਿੱਚੋਂ ਵੀ ਰਹਿਣਾ ਮੁਸ਼ਕਲ ਕਰ ਦੇਣਗੇ ਤੇ ਇਹ ਲੋਕਾਂ ਨੇ ਸਾਨੂੰ ਇੱਥੋਂ ਧੱਕੇ ਮਾਰ ਕੇ, ਲੱਤਾਂ ਮਾਰ ਕੇ ਕੱਢਣਾ ਇਸ ਦੇਸ਼ ਦੇ ਵਿੱਚੋਂ, ਇਹ ਗੱਲ ਯਾਦ ਰੱਖਿਓ। ਤੇ ਹੁਣ ਕਈ ਕਹਿੰਦੇ ਜੇ ਖਾਲਿਸਤਾਨ ਬਣ ਗਿਆ ਜੀ ਫੇਰ? ਸਾਡਾ ਤਾਂ ਜਿਹੜਾ ਮੈਪ ਹੈ ਤੁਹਾਡੇ ਸਾਹਮਣੇ ਪਿਆ ਹੈ, ਤੁਸੀਂ ਵੇਖ ਲਓ। ਤੇ ਹੁਣ ਜੇ ਤਾਜ਼ੀ ਗੱਲ ਕਰੀਏ, ਯਾਦ ਰੱਖਿਓ, ਮੈਂ ਇੱਧਰ ਆਪਣਾ ਕੀ ਕਹਿੰਦੇ ਨੇ ਮਹਾਰਾਸ਼ਟਰ ਦੇ ਵਿੱਚ ਗਿਆ ਸੀ। ਉੱਥੇ ਔਰੰਗਾਬਾਦ ਸ਼ਹਿਰ ਹੈ, ਔਰੰਗਜ਼ੇਬ ਦਾ ਸ਼ਹਿਰ, ਉਹਦਾ ਨਾਮ ਬਦਲ ਦਿੱਤਾ ਗਿਆ। ਛਤਰਪਤੀ ਸੰਭਾਜੀ ਮਹਾਰਾਜ, ਜੋ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਬੇਟੇ ਸੀ, ਉਹਨਾਂ ਦੇ ਨਾਮ ਤੇ ਨਾਮ ਰੱਖਿਆ ਗਿਆ, ਉਹਦਾ ਨਾਮ ਬਦਲ ਦਿੱਤਾ ਗਿਆ। ਚਲੋ ਕੋਈ ਆਪੱਤੀ ਨਹੀਂ, ਠੀਕ ਹੈ। ਪਰ ਜਿਹੜਾ ਪੁਰਾਤਨ ਸਦੀਆਂ ਤੋਂ ਨਾਮ ਚੱਲਦਾ ਆਉਂਦਾ ਹੈ, ਉਹਦਾ ਨਾਮ ਬਦਲਿਆ ਗਿਆ। ਉੱਥੇ ਮੁਸਲਿਮ ਭਾਈਚਾਰੇ ਦੇ ਵਿੱਚ ਬਹੁਤ ਰੋਸ ਹੈ। ਤੇ ਮੁਗਲ ਸਰਾਏ ਦਾ ਨਾਮ ਵੀ ਬਦਲ ਦਿੱਤਾ ਗਿਆ, ਸ਼ਾਇਦ ਜੇ ਮੈਂ ਭੁੱਲਦਾ ਨਹੀਂ ਉਹਦਾ ਨਾਮ ਪ੍ਰਯਾਗਰਾਜ ਕਰ ਦਿੱਤਾ ਗਿਆ, ਸ਼ਾਇਦ ਪੰਡਤ ਦੀਨ ਦਿਆਲ ਉਪਾਧਿਆਇ ਕਰ ਦਿੱਤਾ ਗਿਆ। ਇਹ ਨਾਮ ਬਦਲਣ ਦੀ ਜਿਹੜੀ ਹੈ ਸਥਿਤੀ ਚੱਲੀ ਵੀ, ਤੇ ਉਹਨਾਂ ਦੇ ਨਾਮ ਕਿਉਂ ਬਦਲੇ ਜਾ ਰਹੇ ਆ? ਦੂਜੀ ਗੱਲ, ਹੁਣ ਸਭ ਤੋਂ ਵੱਡੀ ਗੱਲ ਇਹ ਹੈ, ਇਹਨਾਂ ਕੋਲੇ ਕੋਈ ਰੋਡ ਮੈਪ ਹੀ ਨਹੀਂ ਹੈਗਾ ਵੀ ਕਿਹੋ ਜਿਹਾ ਹੋਏਗਾ। ਚਲੋ ਤੁਸੀਂ ਹਿੰਦੂ ਰਾਸ਼ਟਰ ਬਣਾ ਲਓ, ਤੇ ਹਿੰਦੂ ਰਾਸ਼ਟਰ ਦਾ ਮੈਪ ਕੀ ਹੈ ਤੁਹਾਡੇ ਕੋਲ? ਕੋਈ ਨਹੀਂ। ਸਾਡੇ ਕੋਲ ਤੇ ਹੈਗਾ। ਅਸੀਂ ਤੇ ਮਹਾਰਾਜਾ ਰਣਜੀਤ ਸਿੰਘ ਦਾ ਮੈਪ ਰੱਖਾਂਗੇ ਅੱਗੇ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਰੱਖਾਂਗੇ ਵੀ ਦੇਖੋ ਭਾਈ, ਖਾਲਿਸਤਾਨ ਦੇ ਵਿੱਚ ਆਹ ਕੁਝ ਹੋਇਆ। ਤੇ ਹੁਣ ਗੱਲ ਇਹ ਵੇ, ਯਾਦ ਰੱਖਿਓ, ਇੱਥੇ ਪਿਛਲੇ ਦਿਨੀਂ ਇੱਕ ਫਿਲਮ ਰਿਲੀਜ਼ ਹੋਈ, ਦਾ ਤਾਜ ਸਟੋਰੀ, ਸ਼ਾਇਦ ਤੁਸੀਂ ਵੀ ਦੇਖ ਲਿਓ, ਮੈਂ ਵੀ ਦੇਖੀ ਹੈ ਜ਼ਰੂਰ, ਤੇ ਜਨਰਲ ਨੌਲੇਜ ਵਾਸਤੇ। ਤੇ ਤਾਜ ਸਟੋਰੀ ਫਿਲਮ ਨੂੰ ਇੰਨਾ ਪ੍ਰਮੋਟ ਕੀਤਾ ਗਿਆ, ਖਾਸ ਕਰਕੇ BJP ਵੱਲੋਂ, ਤੇ ਜ਼ਿਆਦਾਤਰ ਉਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰਮੋਟ ਕੀਤਾ ਗਿਆ। ਤਾਂ ਤਾਜ ਸਟੋਰੀ ਉਹਦੇ ਵਿੱਚ ਪ੍ਰਮੋਟ ਕੀ ਕੀਤਾ ਗਿਆ ਵੀ ਜਿਹੜਾ ਤਾਜ ਮਹਿਲ ਹੈ ਉਹ ਕੇਵਲ ਇੱਕ ਭਗਵਾਨ ਦਾ ਮੰਦਿਰ ਹੈ, ਇਹਨੂੰ ਤਾਜ ਮਹਿਲ ਕਹਿਣ ਦੀ ਲੋੜ ਨਹੀਂ, ਇਹ ਕਿਸੇ ਸ਼ਾਹਜਹਾਂ ਨੇ ਬਣਵਾਇਆ, ਕਿਸੇ ਨੇ ਨਹੀਂ ਬਣਵਾਇਆ, ਤੇ ਇਹ ਇੱਕ ਹਿੰਦੂ ਮੰਦਿਰ ਹੈ, ਹਿੰਦੂ ਰਾਜੇ ਤੋਂ ਲਿਆ ਗਿਆ ਤੇ ਆਖਰਕਾਰ ਸਾਡੇ ਇਤਿਹਾਸ ਨੂੰ, ਸਾਡੀ ਸੰਸਕ੍ਰਿਤੀ ਨੂੰ ਬਦਲਿਆ ਜਾ ਰਿਹਾ ਹੈ। ਹੁਣ ਸਵਾਲ ਇਹ ਹੈ ਵੀ ਇੰਨੀਆਂ ਸਦੀਆਂ ਤੋਂ ਜਿਹੜਾ ਪੜ੍ਹਾਇਆ ਜਾ ਰਿਹਾ ਬੱਚਿਆਂ ਨੂੰ ਸਿਲੇਬਸ ਦੇ ਵਿੱਚ, ਜਾਂ ਅਸੀਂ ਸੁਣਦੇ ਆ ਰਹੇ ਹਾਂ, ਉਹਨਾਂ ਸਾਰਿਆਂ ਨੂੰ ਨਕਾਰਤਾ, ਸਾਰਿਆਂ ਨੂੰ ਇੱਕ ਪਾਸੇ ਕਰਤਾ। ਤੇ ਲੋਕਾਂ ਨੇ ਵਿਰੋਧ ਕੀਤਾ ਤੇ ਉਹ ਚਲੋ ਇਹਨਾਂ ਨੇ ਮਾੜੀ ਮੋਟੀ ਜਿਹੜੀ ਐਡ ਜਿਹੀ ਕੀਤੀ ਸੀ ਉਹ ਬੰਦ ਕਰਤੀ, ਉਹ ਫਿਲਮ ਨੂੰ ਜਿਹੜਾ ਇਹਨਾਂ ਨੇ ਜ਼ਿਆਦਾ ਪ੍ਰਮੋਟ ਨਹੀਂ ਕੀਤਾ, ਪਰ ਅੰਦਰ ਖਾਤੇ ਬਹੁਤ ਪ੍ਰਮੋਟ ਕੀਤਾ। ਕਹਿਣ ਤੋਂ ਭਾਵ ਇਹ ਵੇ ਕਿ ਜਿਹੜਾ ਮੋਦੀ ਦੇ ਰਾਜ ਦੇ ਵਿੱਚ ਹੋਣਾ ਹਜੇ ਬਹੁਤ ਕੁਝ ਅੱਗੇ ਹੋਣਾ, ਬੜਾ ਕੁਝ ਹੋਣਾ। ਯਾਦ ਰੱਖਿਓ, ਦੰਗੇ ਵੀ ਹੋਣਗੇ, ਸਾਰਾ ਕੁਝ ਹੋਣਗੇ। ਸਾਡਾ ਦੇਸ਼ 2014 ਤੋਂ ਲੈ ਕੇ ਕਿੰਨਵੇਂ ਨੰਬਰ ਤੇ ਚਲਿਆ ਗਿਆ, ਤੁਸੀਂ ਅੰਕੜੇ ਕੱਢ ਲਓ। ਸਾਧ ਸੰਗਤ, ਜਿਹੜੇ ਕਹਿੰਦੇ ਸੀ ਗਰੀਬੀ ਹਟਾਵਾਂਗੇ, ਇਹਨਾਂ ਨੇ ਗਰੀਬੀ ਨਹੀਂ, ਇਹਨਾਂ ਨੇ ਗਰੀਬਾਂ ਨੂੰ ਇਹ ਹਟਾ ਦਿੱਤਾ। 2020 ਦੇ ਵਿੱਚ ਜਦੋਂ ਟਰੰਪ ਆਇਆ ਤੇ ਉਸ ਵਕਤ ਗਰੀਬਾਂ ਨੂੰ ਲੁਕਾਉਣ ਦੇ ਲਈ ਗਰੀਬਾਂ ਦੀਆਂ ਝੋਪੜ ਪੱਟੀਆਂ ਚੁਕਾ ਦਿੱਤੀਆਂ ਗਈਆਂ ਤੇ ਉੱਥੇ ਕੰਧਾਂ ਮਰਵਾ ਦਿੱਤੀਆਂ ਗਈਆਂ, ਐਨ ਰੋਡ ਸਾਫ਼ ਸੁਥਰੇ ਕਰਕੇ ਦਿਖਾਏ ਗਏ ਵੀ ਦੇਖੋ ਸਾਡੇ ਦੇਸ਼ ਦੇ ਵਿੱਚ ਇੰਨਾ ਕੁਝ ਹੈ ਜੀ, ਇੱਥੇ ਗਰੀਬੀ ਹੈ ਹੀ ਨਹੀਂ, ਇੱਥੇ ਤਾਂ ਅਮੀਰ ਲੋਕ ਵੱਸਦੇ ਆ। ਆਹ ਕੁਝ ਕੀਤਾ ਗਿਆ। ਤੇ ਹੁਣ ਤੁਸੀਂ 2026 ਤੇ 27 ਦੇ ਵਿੱਚ ਵੇਖਿਓ ਕੀ ਕੀ ਕੁਝ ਹੁੰਦਾ ਹਲੇ। ਹਲੇ ਤਾਂ ਤੁਸੀਂ ਬਿਹਾਰ ਦੇ ਵਿੱਚ ਚੋਣਾਂ ਹੋਈਆਂ ਨੇ, ਦੇਖਿਆ ਨਾ ਹੁਣ ਉੱਥੇ ਕਿੰਨਾ ਕੁਝ ਰੌਲਾ ਪਿਆ ਚੋਣਾਂ ਦੇ ਵਿੱਚ, ਤੇ ਉੱਥੇ ਲੋਕਾਂ ਨੇ ਉਹ ਲੋਕਾਂ ਨੂੰ ਜਿਤਾਇਆ ਜਿਨ੍ਹਾਂ ਲੋਕਾਂ ਦਾ ਕਿਰਦਾਰ ਖਰਾਬ ਹੈ, ਜਿਨ੍ਹਾਂ ਲੋਕਾਂ ਦੀਆਂ ਵੀਡੀਓ ਵਾਇਰਲ ਹੋਈਆਂ, ਜਿਨ੍ਹਾਂ ਲੋਕਾਂ ਦੇ ਪਤਾ ਨਹੀਂ ਕਿੰਨੇ ਕੁ ਪਰਚੇ ਦਰਜ ਨੇ, ਅਪਰਾਧਿਕ ਜਿਹੜੇ ਲੋਕ ਨੇ ਉਹ, ਉਹਨਾਂ ਲੋਕਾਂ ਨੂੰ ਦੇਖੋ ਵਿਧਾਨ ਸਭਾ ਭੇਜਿਆ ਗਿਆ, ਉਹਨਾਂ ਲੋਕਾਂ ਨੂੰ ਜਿਹੜਾ ਹੈ ਇੱਕ ਨਿਸ਼ਪਕਸ਼ ਪਦ ਦਿੱਤਾ ਗਿਆ। ਤੇ ਉਹ ਕਿਉਂ ਹੋਇਆ? ਕਹਿੰਦੇ ਜੀ ਉੱਥੇ ਚੀਟਿੰਗ ਹੋਈ ਆ। ਚਲੋ ਰੱਬ ਜਾਣਦਾ, ਪਰ ਲੋਕਾਂ ਨੇ ਇਹ ਵੀ ਗੱਲ ਬਾਅਦ ਵਿੱਚ ਸਾਂਝੀ ਕੀਤੀ, ਕਹਿੰਦੇ ਜੀ ਉੱਥੇ ਜਿਹੜੇ EVM ਮਸ਼ੀਨਾਂ ਸੀ ਉਹ ਫੜੀਆਂ ਗਈਆਂ, ਉਹਨਾਂ ਦੇ ਵਿੱਚੋਂ ਇੰਨਾ ਕੁਝ ਮਿਲਿਆ ਜੀ, ਇੰਨਾ ਕੁਝ ਪ੍ਰਾਪਤ ਹੋਇਆ, ਆਹ ਹੋਇਆ, ਵਾਹ ਹੋਇਆ, ਬੜਾ ਕੁਝ ਕਿਹਾ ਗਿਆ। ਚਲੋ ਖੈਰ, ਮੈਂ ਬੇਨਤੀ ਕਰਾਂ ਵੀ ਹਾਲੇ ਤਾਂ ਦੇਖੀ ਜਾਓ ਅੱਗੇ ਅੱਗੇ ਕੀ ਹੁੰਦਾ, ਜੇ ਤੁਹਾਨੂੰ ਦਿਖਾਇਆ ਜਾ ਰਿਹਾ। ਸੋ ਇਸ ਕਰਕੇ ਆਪਾਂ ਸੋਚ ਸਮਝ ਕੇ ਚੱਲੀਏ, ਆਪੋ ਆਪਣੇ ਮਤਦਾਨ ਸੋਚ ਸਮਝ ਕੇ ਕਰਿਆ ਕਰੀਏ। ਸੋ ਆਪਾਂ ਬੈਲਟ ਪੇਪਰ ਦੀ ਗੱਲ ਚਲਾਈਏ, ਸਭ ਤੋਂ ਵੱਡੀ ਗੱਲ ਇਹ ਹੈ। ਸੋ ਆਪੋ ਆਪਣੀ ਸੋਚ ਜਿਹੜੀ ਹੈ ਸਾਰਿਆਂ ਦੀ ਹੈ। ਸੋ ਇੱਕ ਵਾਰ ਸੋਚ ਕੇ ਵੇਖਿਓ ਵੀ ਜੇ ਅਸੀਂ ਇੱਕ ਨਾ ਹੋਏ ਤੇ ਬਹੁਤ ਕੁਝ ਵਿਗੜ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।